ਜੀ ਠੀਕ ਠਾਕ।
ਗਾਇਸ, ਅੱਜ ਮੰਮੀ ਠੀਕ ਨਹੀਂ ਵਾ ਥੋੜੀ ਜੀ, ਅੱਜ ਮੰਮੀ ਨੂੰ ਬੁਖਾਰ ਹੋ ਗਿਆ। ਤੇ ਆਪਾਂ ਰੈਸਪੀ ਕੀ ਬਣਾਉਣ ਲੱਗੇ ਨੇ?
ਆਲੂ ਪਕੌੜੇ।
ਆਲੂ ਪਕੌੜੇ।
ਪਿਆਜ਼ ਤੇ ਮਿਰਚ
ਗ੍ਰਾਈਂਡ ਕਰਨੇ ਮੰਮੀ।
ਕਰ ਲਈਆਂ।
ਤੇਲ ਪਾਤਾ?
ਹਾਂ।
ਗਾਇਸ, ਤੇਲ ਦਿੱਤਾ ਪਾ ਮੰਮੀ ਨੇ।
ਆਲੂ ਮੈਂ ਬੋਇਲ ਕਰਕੇ ਰੱਖੇ।
ਆਲੂ ਬਾਇਲ ਕੀਤੇ ਸੀ ਮੰਮੀ ਨੇ, ਤੇ ਚਲੋ ਆਪਾਂ ਸੋਚੇ ਵੀ ਚਲੋ ਆਲੂ ਪਕੌੜੇ ਬਣਾ ਲੈਂਦੇ ਹਾਂ। ਉਦੋਂ ਵੀ ਕੜੀ ਬਣਾਈ ਸੀ ਪਕੌੜਿਆਂ ਦੀ, ਇੰਨੀ ਟੇਸਟੀ ਬਣੀ, ਕੋਈ ਕਹਿਣ ਦੀ ਗੱਲ ਨਹੀਂ ਗਾਇਸ। ਤੇ ਆ ਆ ਜੀ ਸਾਡਾ ਮਸਾਲਾ ਤਿਆਰ, ਗੰਢੇ, ਟਮਾਟਰ, ਮਿਰਚਾਂ, ਆਟਾ ਗੁੰਨਿਆ ਗਿਆ ਸਾਡਾ ਮਾਰਨਿੰਗ ਟਾਈਮ ਦਾ। ਗਾਇਸ, ਆ ਪਕੌੜੇ ਪਾਉਣੇ ਇੰਨੇ ਕੀ ਮੰਮਾ ਮੀਟ ਤੇ ਆਹ ਸਾਡੇ ਆਲੂ ਆ।
ਇੰਨੇ ਬੜੇ।
ਐਕਚੁਅਲ ਚ ਅਸੀਂ ਵਿਆਹ ਗਏ ਹਾਂ ਤੇ ਉੱਥੋਂ ਪਕੌੜੇ ਮਿਲੇ ਹਨ ਤੇ ਆਪਾਂ ਉਹ ਪਾਉਣ ਲੱਗੇ ਹਾਂ। ਪਾ ਚੱਜ ਨਾਲ ਨਹੀਂ ਹੈਂ।
ਮੈਂ ਮਿਕਸੀ ਗ੍ਰਾਈਂਡਰ 'ਚ ਕਰ ਲਿਆ, ਮੇਰੇ ਕੋਲ ਛੇਤੀ, ਮੈਂ ਠੀਕ ਨਹੀਂ ਇਸ ਕਰਕੇ।
ਅੱਜ ਦੂਜੀ ਮਿਕਸੀ ਨਾਲ ਨਹੀਂ ਕੀਤਾ ਆਪਾਂ, ਦੂਜੀ ਅੱਜ ਕੀਤਾ, ਪਹਿਲੀ ਵਾਰ ਕੀਤਾ ਨਾ। ਉਧਰ ਗਾਇਸ, ਆਪਾਂ ਦੂਜੀ ਮਿਕਸੀ ਨਾਲ ਹੀ ਜ਼ਿਆਦਾਤਰ ਕਰਦੇ ਵਾਂ। ਤੇ ਆਲੂ ਮੰਮੀ ਛੋਟੇ ਛੋਟੇ ਲੱਗੀ ਚੀਰਨ, ਹਨਾ?
ਮੈਂ ਕਿਹਾ ਸਬਜ਼ੀ ਬਣਾਉਣੀ ਥੋੜੀ, ਆਲੂ ਪਕੌੜੇ।
ਮਾਰਨਿੰਗ ਟਾਈਮ ਤੇ ਸੋਚੇ ਚਲੋ। ਗਾਇਸ, ਮੰਮੀ ਨੇ ਆਲੂ ਕਰ ਲਏ ਆ ਏਦਾਂ ਬੋਇਲ ਵਾਂਗੂ, ਤੇ ਆ ਅੱਜ ਹੀ ਬਸ ਆ ਦੋ ਚੀਜ਼ਾਂ ਨਾਲ ਸਾਡੀ ਰੈਸਪੀ। ਹੁਣ ਗਾਇਸ, ਮੰਮੀ ਲੱਗੀ ਪਾਉਣ। ਇਹ ਕੀ ਮੰਮੀ? ਜੀਰਾ। ਜੀਰਾ ਦਿੱਤਾ ਪਾ। Next step.
ਮਸਾਲਾ ਸਬਜ਼ੀ ਦਾ।
ਸਬਜ਼ੀ ਵਾਲਾ ਹਲਦੀ, ਲਾਲ ਮਿਰਚ ਦੇਗੀ ਮੈਂ। What is this? ਕਸਤੂਰੀ ਮੇਥੀ। ਨਮਕ ਦਾ ਚੇਤਾ ਭੁੱਲ ਗਿਆ ਸੀ ਮੰਮੀ ਨੂੰ, ਨਹੀਂ ਤਾਂ ਸਬਜ਼ੀ ਸਾਡੀ। Next step is our, ਇਹ ਮੰਮੀ ਕਿਉਂ ਇਦਾਂ ਪਾਉਂਦੇ ਵੈਸੇ?
ਇਹ ਮਸਾਲਾ ਮਤਲਬ ਇਹ ਵਧੀਆ ਹੁੰਦਾ।
ਟੇਸਟ ਆਉਂਦਾ ਨਾ।
ਟੇਸਟ ਨਹੀਂ, ਮਤਲਬ ਫਾਲਤੂ ਵੇਸਟ ਕਿਉਂ ਕਰਨਾ, ਵਿੱਚੇ ਪਾਓ ਇਹਦੇ।
ਹਾਂਜੀ, ਤੇ ਗਾਇਸ ਵੇਖੋ ਹੁਣ ਕੀ ਨੈਕਸਟ ਸਟੈਪ ਮੰਮੀ ਜੀ ਸਬਜ਼ੀ ਦਾ?
ਆਲੂ।
ਇਹ ਗਾਇਸ, ਬੋਇਲ ਕੀਤੇ ਸਾਡੇ ਆਲੂ ਆ।
ਨੈਕਸਟ ਸਟੈਪ ਮਮ ਜੀ?
ਪਾਣੀ।
ਪਾਣੀ। ਤੇ ਹੋ ਗਈ ਸਬਜ਼ੀ, ਹੁਣ ਕੀ ਰਹਿ ਗਿਆ?
ਪਕੌੜੇ ਬਾਅਦ ਚ ਪਾਵਾਂਗੇ।
ਗਾਇਸ, ਪਕੌੜੇ ਪਾਵਾਂਗੇ ਜੀ ਆਪਾਂ ਬਾਅਦ ਚ, ਤੇ ਮਿਲਦੇ ਹਾਂ ਜੀ ਗਾਇਸ ਤੁਹਾਨੂੰ ਹੁਣ ਬਾਅਦ ਵਿੱਚ, ਜਦੋਂ ਰੈਸਪੀ ਸਾਡੀ ਰੈਡੀ ਹੋ ਜਾਂਦੀ। ਹੁਣ ਸਾਡੇ ਬਸ ਆ ਪਕੌੜਿਆਂ ਦੇ ਹੀ ਰਹਿ ਗਿਆ। ਪੈਣ ਲੱਗੇ ਜੀ ਪਕੌੜੇ।
ਆਹ ਮੈਂ ਤਾਂ ਸੰਘਣੀ ਹੋ ਜਾਣੀ ਨਾ।
ਮੰਮੀ ਕਹਿੰਦੀ ਸੰਘਣੀ ਹੋਣੀ ਸਬਜ਼ੀ ਕਿਉਂਕਿ
ਇਹ ਸਾਡੇ ਗਾਇਸ ਵਿਆਹ ਦੇ ਪਕੌੜੇ, ਆਲੂ ਪਕੌੜੇ ਬਣਾਏ।
ਤੇ ਆਲੂ ਪਕੌੜਿਆਂ ਦੀ ਰੈਸਪੀ ਬਣ ਗਈ ਸਾਡੀ ਗਾਇਸ। ਤੇ ਵਲੌਗ ਮਿਸ ਨਾ ਕਰਿਓ, ਵਲੌਗ ਸਾਰਾ ਹੀ ਵੇਖਿਓ। ਹੁਣ ਜਦੋਂ ਰੈਡੀ ਹੁੰਦੀ ਆ ਤੇ ਬੈਠ ਸਬਜ਼ੀ ਬਣ ਕੇ ਹੋ ਗਈ ਸਾਡੀ ਰੈਡੀ, ਵੇਖ ਸਕਦੇ ਜੇ। ਤੇ ਗਾਇਸ, ਸਬਜ਼ੀ ਬਣ ਕੇ ਹੋ ਗਈ ਰੈਡੀ। ਹੁਣ ਬੈਕ ਟੂ ਵਲੌਗ, ਤੁਹਾਨੂੰ ਮਿਲਦੇ ਹਾਂ ਜੀ ਬਾਅਦ ਵਿੱਚ।